ਵੀਹ ਕੁ ਸਾਲ ਉਮਰ ਸੀ। ਕਿਸੇ ਮਜਬੂਰੀ ਵੱਸ ਉਸਨੂੰ ਪਹਿਲੀ ਬੇਸਮੈਂਟ ਛੱਡਣੀ ਪਈ। ਜਦੋਂ ਦੀ ਸਾਡੇ ਇੱਥੇ ਸ਼ਿਫਟ ਹੋਈ ਸੀ, ਹਮੇਸ਼ਾ ਥੋੜ੍ਹਾ ਪਰੇਸ਼ਾਨ ਜਿਹਾ ਦਿਸਿਆ ਕਰਦੀ। ਇੱਕ ਦਿਨ ਉਸਨੇ ਕਿਰਾਇਆ ਪੁੱਛਿਆ। ਆਖਿਆ, "ਬੇਟਾ, ਬੱਸ ਬੱਤੀ ਪਾਣੀ ਦੇ ਹੀ ਦੇ ਦਿਆ ਕਰ।" ਹੈਰਾਨ ਹੋਈ ਆਖਣ ਲੱਗੀ, "ਅੰਕਲ, ਇੰਨੇ ਘੱਟ?" ਆਖਿਆ, "ਬੇਟੀ, ਮਜਬੂਰੀ ਮੂੰਹੋਂ ਭਾਵੇਂ ਕੁਝ ਨਹੀਂ ਬੋਲਦੀ, ਪਰ ਅੱਖਾਂ ਰਾਹੀਂ ਪ੍ਰਗਟ ਜ਼ਰੂਰ ਹੋ ਜਾਂਦੀ। ਤੂੰ ਆਪਣੀ ਪਰੇਸ਼ਾਨੀ ਦੀ ਵਜ੍ਹਾ ਦੱਸ।" ਅੱਗੋਂ ਰੋ ਪਈ, ਅਖੇ ਮਾਂ ਹੈ ਨਹੀਂ ਤੇ ਬਾਪ ਰਿਟਾਇਰਡ ਫੌਜੀ ਏ। ਕਾਰਗਿਲ ਯੁੱਧ ਵੇਲੇ ਲੱਤ ਕੱਟੀ ਗਈ ਸੀ। ਸਰਕਾਰ ਨੇ ਜਿੰਨੇ ਲਾਰੇ ਲਾਏ, ਕੋਈ ਪੂਰਾ ਨਹੀਂ ਕੀਤਾ। ਹੁਣ ਪਿੰਡ ਵਿੱਚ ਹੀ ਨਿੱਕੀ ਜਿਹੀ ਦੁਕਾਨ ਕਰਦਾ ਏ। ਕੁਝ ਹੋਰ ਪਏ ਘਾਟਿਆਂ ਕਰਕੇ ਸਦਾ ਲਈ ਥੱਲੇ ਲੱਗ ਗਿਆ। ਮਸਾਂ ਇੱਧਰੋਂ ਉੱਧਰੋਂ ਕਰਕੇ ਮੈਨੂੰ ਇੱਧਰ ਭੇਜਿਆ। ਹੁਣ ਫੀਸ ਵਿੱਚੋਂ ਪੰਦਰਾਂ ਕੁ ਸੌ ਡਾਲਰ ਘਟਦੇ ਨੇ ਤੇ ਕੱਲ੍ਹ ਜਮ੍ਹਾਂ ਕਰਾਉਣ ਦਾ ਆਖ਼ਰੀ ਦਿਨ ਏ। ਬਿੰਦ ਕੁ ਸੋਚ ਅੰਦਰੋਂ ਚੈੱਕ ਬੁੱਕ ਲਿਆਂਦੀ ਤੇ ਪੰਦਰਾਂ ਸੌ ਡਾਲਰ ਦਾ ਚੈੱਕ ਕੱਟ ਉਸਨੂੰ ਫੜਾ ਦਿੱਤਾ। ਹੱਕੀ-ਬੱਕੀ ਹੋਈ ਕਦੀ ਚੈੱਕ ਵੱਲ ਤੇ ਕਦੀ ਮੇਰੇ ਵੱਲ ਵੇਖੀ ਜਾਵੇ। ਫੇਰ ਜ਼ਾਰੋ-ਜ਼ਾਰ ਰੋਂਦੀ ਹੋਈ ਮੇਰੇ ਨਾਲ ਲੱਗ ਗਈ। ਮੈਂ ਸ਼ਾਇਦ ਇਸ ਘਟਨਾਕ੍ਰਮ ਵਾਸਤੇ ਬਿਲਕੁਲ ਵੀ ਤਿਆਰ ਨਹੀਂ ਸਾਂ। ਫਿਰ ਵੀ ਉਸਦੇ ਸਿਰ 'ਤੇ ਹੱਥ ਫੇਰ ਪੁੱਛਿਆ, "ਜਿਊਣ ਜੋਗੀਏ, ਹੁਣ ਕਿਉਂ ਰੋਈ ਜਾਂਦੀ ਏਂ? ਹੁਣ ਤਾਂ ਤੇਰਾ ਕੰਮ ਵੀ ਹੋ ਗਿਆ।" ਆਖਣ ਲੱਗੀ, "ਅੰਕਲ ਜੀ, ਡੈਡੀ ਚੇਤੇ ਆ ਗਿਆ। ਤੋਰਨ ਵੇਲੇ ਦੋ ਗੱਲਾਂ ਆਖੀਆਂ ਸਨ ਉਸਨੇ। ਪਹਿਲੀ ਕਿ ਕੋਈ ਐਸਾ ਕੰਮ ਨਾ ਕਰੀਂ ਕਿ ਤੇਰੇ ਕੱਲੇ-ਕਾਰੇ ਪਿਓ ਨੂੰ ਲੋਕਾਂ ਸਾਹਮਣੇ ਅੱਖਾਂ ਨੀਵੀਆਂ ਕਰਨੀਆਂ ਪੈਣ ਤੇ ਦੂਜੀ ਜਦੋਂ ਵੀ ਕਿਸੇ ਮੁਸ਼ਕਲ ਵਿੱਚ ਹੋਵੇਂ, ਵਾਹਿਗੁਰੂ ਆਖ ਚੇਤੇ ਜ਼ਰੂਰ ਕਰ ਲਵੀਂ, ਇੱਕ ਲੱਤ ਵਾਲਾ ਇਹ ਭਾਈ ਜ਼ਰੂਰ ਤੇਰੇ ਲਾਗੇ-ਚਾਗੇ ਹੀ ਹੋਊ। ਅੱਜ ਤੁਹਾਨੂੰ ਵੇਖ ਇੰਜ ਲੱਗਿਆ ਸਹੀ ਆਖਦਾ ਸੀ ਉਹ, ਤੁਹਾਡੇ ਵਿੱਚੋਂ ਮੈਨੂੰ ਮੇਰਾ ਡੈਡੀ ਨਜ਼ਰੀਂ ਪਿਆ।" ਇਸ ਵਾਰ ਰੋਣ ਦੀ ਵਾਰੀ ਸ਼ਾਇਦ ਮੇਰੀ ਸੀ। ਮੈਂ ਰੋਇਆ ਵੀ ਜ਼ਰੂਰ, ਪਰ ਦੋ ਵਾਰੀ। ਦੂਜੀ ਵਾਰੀ ਉਦੋਂ ਜਦੋਂ ਉਹ ਉਧਾਰ ਵਾਪਸ ਮੋੜਨ ਆਈ। ਦੋਸਤੋ, ਟੋਰਾਂਟੋ ਵਾਪਰੀ ਇਸ ਸੱਚੀ ਘਟਨਾ ਨੂੰ ਤੁਹਾਡੇ ਤੱਕ ਅੱਪੜਾਉਣ ਦਾ ਮਕਸਦ ਸਿਰਫ਼ ਇੰਨੀ ਗੱਲ ਦੱਸਣਾ ਹੈ ਕਿ ਹਾਲਾਤ ਅਜੇ ਇੰਨੇ ਵੀ ਨਹੀਂ ਵਿਗੜੇ ਕਿ ਹਰ ਮਜਬੂਰੀ ਦਾ ਫਾਇਦਾ ਹੀ ਚੁੱਕਿਆ ਜਾਵੇ। ਕੁਝ ਦੇਵ ਪੁਰਸ਼ਾਂ ਨੂੰ ਬੇਗਾਨੀਆਂ ਵਿੱਚੋਂ ਅੱਜ ਵੀ ਆਪਣੀਆਂ ਮਾਵਾਂ, ਭੈਣਾਂ ਤੇ ਧੀਆਂ ਹੀ ਨਜ਼ਰ ਆਉਂਦੀਆਂ ਨੇ। ਧੰਨਵਾਦ।